ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਲੇਹ ਲੱਦਾਖ ਬਾਰੇ, ਕਿਵੇਂ ਸਿੱਖ ਫੌਜਾਂ ਨੇ ਲੇਹ ਲੱਦਾਖ ਨੂੰ ਜਿੱਤਿਆ। ਦੱਸਿਆ ਜਾਂਦਾ ਹੈ ਕਿ ਸਰਦਾਰ ਅਜੀਤ ਸਿੰਘ ਦਾ ਪੁੱਤਰ ਜਰਨਲ ਜ਼ੋਰਾਵਰ ਸਿੰਘ ਮਹਾਰਾਜਾ ਸਿੰਘ ਕੋਲ 1806 ਦੇ ਵਿੱਚ ਆ ਕੇ ਸਿੱਖ ਸਜਦਾ ਹੈ। ਜਦੋਂ ਜਰਨਲ ਜ਼ੋਰਾਵਰ ਸਿੰਘ ਸਿੱਖ ਫੌਜ ਵਿੱਚ ਆਇਆ, ਉਦੋਂ ਪਸ਼ਾਵਰ ਤੇ ਸਿੱਖ ਫੌਜਾਂ ਨੇ ਜਿੱਤ ਪਾ ਲਈ ਸੀ। ਜਰਨਲ ਜ਼ੋਰਾਵਰ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਜੇਕਰ ਮੇਰੀਆਂ ਕੁਝ ਸ਼ਰਤਾਂ ਮਨਜ਼ੂਰ ਕੀਤੀਆਂ ਜਾਣ, ਮੈਂ ਬਹੁਤ ਵੱਡਾ ਇਲਾਕਾ ਸਿੱਖ ਰਾਜ ਵਿੱਚ ਰਲਾ ਸਕਦਾ ਹਾਂ। ਤੇ ਦੱਸਿਆ ਜਾਂਦਾ ਕਿ ਉਸ ਨੇ ਚਾਰ ਵਾਰੀ ਲੇਹ ਲੱਦਾਖ ਜਿੱਤਿਆ ਹੈ, ਕਿਉਂਕਿ ਜਰਨਲ ਜ਼ੋਰਾਵਰ ਸਿੰਘ ਪਹਾੜੀ ਇਲਾਕੇ ਵਿੱਚ ਜੰਗ ਲੜਨ ਦਾ ਮਾਹਿਰ ਸੀ। ਜਰਨਲ ਜ਼ੋਰਾਵਰ ਸਿੰਘ ਨੇ ਕਿਹਾ ਕਿ ਮੈਂ ਜਿਹੜਾ ਵੀ ਇਲਾਕਾ ਫਤਿਹ ਕਰਾਂਗਾ, ਉਹਦੀ ਸੰਧੀ ਸਰਕਾਰੇ ਖਾਲਸੇ ਦੇ ਨਾਂ ਤੇ ਹੋਵੇਗੀ। ਦੱਸਿਆ ਜਾਂਦਾ ਹੈ ਕਿ ਜਿੱਥੇ ਜਰਨਲ ਜ਼ੋਰਾਵਰ ਸਿੰਘ ਨੇ ਸ਼ਹੀਦੀ ਪਾਈ ਸੀ, ਉੱਥੇ ਉਸ ਦੀ ਜਗ੍ਹਾ ਨੂੰ ਸੰਗਲਾਪਨ ਚੋਟਨ ਕਿਹਾ ਜਾਂਦਾ ਹੈ, ਭਾਵ ਕਿ ਜਿੱਥੇ ਸ਼ੇਰ ਸੁੱਤਾ ਪਿਆ ਆ। ਉੱਥੇ ਜਰਨਲ ਜ਼ੋਰਾਵਰ ਸਿੰਘ ਦਾ ਕੇਵਲ ਇੱਕ ਸੱਜਾ ਹੱਥ ਨੱਪਿਆ ਹੋਇਆ ਹੈ। ਜਦੋਂ ਉੱਥੇ ਦੇ ਇਲਾਕੇ ਦੀ ਕੋਈ ਵੀ ਬੱਚੀ ਪ੍ਰੈਗਨੈਂਟ ਹੁੰਦੀ ਹੈ ਤੇ ਉਸ ਨੂੰ ਉੱਥੇ ਲਿਜਾਇਆ ਜਾਂਦਾ ਹੈ, ਉਸ ਜਗ੍ਹਾ ਦੇ ਆਲੇ ਦੁਆਲੇ ਘੁਮਾਇਆ ਜਾਂਦਾ ਹੈ, ਕਿਉਂਕਿ ਉਹ ਮੰਨਦੇ ਹਨ ਕਿ ਜੇਕਰ ਉਸ ਦੀ ਜਗ੍ਹਾ ਦੇ ਆਲੇ ਦੁਆਲੇ ਉਸ ਨੂੰ ਘੁਮਾਇਆ ਜਾਵੇਗਾ ਤੇ ਉਹ ਇੱਕ ਬਹਾਦਰ ਬੱਚੇ ਨੂੰ ਜਨਮ ਦੇਵੇਗੀ। ਦੱਸਿਆ ਜਾਂਦਾ ਕਿ 1841 ਦੇ ਵਿੱਚ ਟਕਲਾਕੋਟ ਦੇ ਵਿੱਚ ਜੰਗ ਹੋਈ ਸੀ। ਉੱਥੇ ਬਰਫ਼ ਪੈ ਗਈ ਤੇ ਜਿਸ ਕਾਰਨ ਪਿੱਛੋਂ ਕੁਝ ਪਹੁੰਚ ਨਾ ਸਕਿਆ। ਡੋਗਰਿਆਂ ਨੇ ਉਸ ਨੂੰ ਜਾਅਲੀ ਚਿੱਠੀਆਂ ਲਿਖ ਦਿੱਤੀਆਂ, ਜਿਸ ਕਾਰਨ ਉਹ ਉੱਥੇ ਘੇਰਿਆ ਗਿਆ ਤੇ ਉਹ ਉੱਥੇ ਮੈਦਾਨੇ ਜੰਗ ਦੇ ਵਿੱਚ ਬਹਾਦਰੀ ਨਾਲ ਲੜਦਾ ਲੜਦਾ ਸ਼ਹੀਦ ਹੋ ਗਿਆ। ਉੱਥੇ ਦੇ ਕਬੀਲੇ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਸੀ ਕਿ ਜੇਕਰ ਉਹ ਸ਼ੇਰ ਦਾ ਮਾਸ ਘਰੇ ਰੱਖਣਗੇ ਤੇ ਬੱਚੇ ਡਰਦੇ ਨਹੀਂ। ਜਰਨਲ ਜ਼ੋਰਾਵਰ ਸਿੰਘ ਬਹੁਤ ਬਹਾਦਰੀ ਨਾਲ ਲੜਿਆ ਤੇ ਜਦੋਂ ਲੜਦੇ ਲੜਦੇ ਤੇ ਉੱਥੇ ਉਹਦੇ ਬਰਛਾ ਮਾਰਿਆ ਗਿਆ, ਜਿਸ ਨੂੰ ਤਿੱਬਤ ਦੇ ਵਿੱਚ ਵੁੰਗ ਕਿਹਾ ਜਾਂਦਾ ਹੈ। ਜਦੋਂ ਉਸ ਦੇ ਵੁੰਗ ਮਾਰਿਆ ਗਿਆ ਤੇ ਉਹ ਧਰਤੀ ਤੇ ਆ ਡਿੱਗਾ ਤੇ ਉਸ ਦੇ ਬਾਅਦ ਗੋਲੀਆਂ ਮਾਰੀਆਂ ਗਈਆਂ। ਦੱਸਿਆ ਜਾਂਦਾ ਹੈ ਕਿ ਕਾਫੀ ਟਾਈਮ ਤੱਕ ਉੱਥੇ ਦੇ ਲੋਕ ਉਹਦੇ ਲਾਗੇ ਨਹੀਂ ਗਏ। ਬੇਸ਼ੱਕ ਉਹ ਲੜ ਨਹੀਂ ਸਕਦਾ ਸੀ, ਤਾਂ ਵੀ ਡਰਦੇ ਉਸ ਤੋਂ ਪਰੇ ਖੜ੍ਹੇ ਰਹੇ। ਕਾਫੀ ਸਮੇਂ ਬਾਅਦ ਉਸ ਦੇ ਫਿਰ ਗੋਲੀਆਂ ਮਾਰੀਆਂ ਗਈਆਂ ਤੇ ਕਬੀਲੇ ਦੇ ਲੋਕਾਂ ਦੀਆਂ ਆਪਸ ਵਿੱਚ ਲੜਾਈਆਂ ਹੋਣ ਲੱਗੀਆਂ। ਉਹ ਕਹਿੰਦੇ ਕਿ ਅਸੀਂ ਇਸ ਦੀ ਲਾਸ਼ ਲੈ ਕੇ ਜਾਣੀ ਤੇ ਦੂਜੇ ਕਬੀਲੇ ਦੇ ਕਹਿੰਦੇ ਅਸੀਂ ਇਸ ਦੀ ਲਾਸ਼ ਲੈ ਕੇ ਜਾਣੀ। ਆਖਿਰ ਵਿੱਚ ਫੈਸਲਾ ਹੋਇਆ ਕਿ ਇਸ ਦੇ ਮਾਸ ਦਾ ਮੁੱਲ ਪਵੇਗਾ। ਦੱਸਿਆ ਜਾਂਦਾ ਕਿ ਉਸ ਸਮੇਂ ਇਸ ਦਾ 25 ਰੁਪਏ ਕਿਲੋ ਮਾਸ ਵਿਕਿਆ। ਆਖਿਰ ਵਿੱਚ ਸਾਰਾ ਮਾਸ ਵਿਕ ਗਿਆ ਤੇ ਉਸ ਦਾ ਹੱਥ ਰਹਿ ਗਿਆ। ਦੱਸਿਆ ਜਾਂਦਾ ਕਿ ਫਿਰ ਉਸ ਦਾ ਹੱਥ ਉੱਥੇ ਦੱਬ ਦਿੱਤਾ ਗਿਆ। ਅੱਜ ਵੀ ਤਿੱਬਤ ਦਾ ਕਾਫੀ ਇਲਾਕਾ ਚੀਨ ਵਿੱਚ ਹੈ। ਭਾਰਤ ਨੇ ਜਦੋਂ ਚੀਨ ਨੂੰ ਕਿਹਾ ਕਿ ਇਹ ਇਲਾਕਾ ਸਾਡਾ ਹੈ ਤੇ ਚੀਨ ਨੇ ਮੂਹਰੋਂ ਫੱਟ ਦੇਣੀ ਕਹਿ ਦਿੱਤਾ, ਇਹ ਇਲਾਕਾ ਸਰਕਾਰੇ ਖਾਲਸਾ ਦਾ ਹੈ, ਸਿੱਖਾਂ ਦਾ ਹੈ, ਇਹ ਭਾਰਤ ਦਾ ਨਹੀਂ ਹੈ।